ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਲਗਾਤਾਰ ਜਲੰਧਰ ਦੇ ਲੰਬਾ ਪਿੰਡ ਦੇ ਕੋਲ ਲੱਗਦੇ ਇੱਕ ਟਾਇਰਾਂ ਦੀ ਫੈਕਟਰੀ, ਖਾਲੀ ਖਾਲੀ ਪਲਾਟ ਦੇ ਵਿੱਚ ਜੋ ਟਾਇਰਾਂ ਦੀ ਫੈਕਟਰੀ ਦੱਸੀ ਜਾ ਰਹੀ ਹੈ, ਜਿਸ ਦੇ ਅਚਾਨਕ ਅੱਗ ਲੱਗਦੀ। ਅੱਗ ਦਾ ਕਾਰਨ ਤੁਸੀਂ ਦੇਖ ਰਹੇ ਹੋ, ਪਿਛਲੇ ਤਿੰਨ ਤੋਂ ਚਾਰ ਘੰਟੇ ਹੋ ਚੁੱਕੇ ਨੇ ਕਿਹੜੀ ਅੱਗ ਬੁਝਾਈ ਜਾ ਰਹੀ ਹੈ। ਫਾਇਰ ਦੀਆਂ ਟੀਮਾਂ ਕਿਹੜੀਆਂ ਮੌਕੇ ਤੇ ਪਹੁੰਚ ਚੁੱਕੀਆਂ। ਨਿੱਜੀ ਜੋ ਹੈ ਆਸੇ-ਪਾਸੇ ਦੇ ਕਿਹੜੇ ਘਰ ਫੈਕਟਰੀਆਂ, ਉਹਨਾਂ ਨੂੰ ਖਾਲੀ ਕਰਾ ਦਿੱਤਾ ਗਿਆ। ਘਰ ਵੀ ਕਿਹੜੇ ਦੱਸੇ ਜਾ ਰਹੇ ਸੀ ਆਸੇ-ਪਾਸੇ ਦੇ ਘਰ ਆ, ਉਹਨਾਂ ਨੂੰ ਵੀ ਕਿਹੜਾ ਖਾਲੀ ਕਰਾਇਆ ਗਿਆ ਦੱਸਿਆ ਜਾ ਰਿਹਾ। ਜਿਸ ਦੇ ਵਿੱਚ ਇੱਥੇ ਛਠ ਪੂਜਾ ਚੱਲ ਰਹੀ ਸੀ। ਛਠ ਪੂਜਾ ਤੋਂ ਬਾਅਦ ਕਿਹੜੀ ਇੱਕੋਦਮ ਅਚਾਨਕ ਸਾਢੇ ਸੱਤ ਵਜੇ ਦੇ ਕਰੀਬ ਕਿਹੜੀ ਆ ਅੱਗ ਲੱਗਦੀ ਆ। ਅੱਗ ਕਿਹੜੀ ਆ ਲੱਗਣ ਤੋਂ ਬਾਅਦ ਕਿਹੜੀ ਅੱਗ ਭੰਬੜ ਕਿਹੜਾ ਪੂਰਾ ਫੈਲ ਜਾਂਦਾ ਤੇ ਆਸੇ-ਪਾਸੇ ਦੇ ਕਿਹੜੇ ਸਵੇਦਿਆਂ ਨੂੰ ਵੀ ਕਿਹੜੀ ਅੱਗ ਪੈ ਜਾਂਦੀ ਹੈ, ਜਿਸ ਦੇ ਵਿੱਚ ਲੋਕ ਫੈਕਟਰੀ ਦੇ ਕਰਮਚਾਰੀ ਕਿਹੜੇ ਟਾਇਰਾਂ ਨੂੰ ਹੌਲੀ ਹੌਲੀ ਬਾਹਰ ਕੱਢਦੇ ਪਏ ਨੇ। ਕਿੱਦਾਂ ਫਾਇਰ ਅਫਸਰ ਦੀਆਂ ਟੀਮਾਂ ਲਗਾਤਾਰ ਅੰਦਰ ਅੱਗ ਨੂੰ ਕਾਬੂ ਪਾਇਆ ਜਾ ਰਿਹਾ। ਚਾਰੋਂ ਪਾਸੇ ਕਿਹੜੇ ਫਾਇਰ ਅਫਸਰਾਂ ਵੱਲੋਂ ਇਸ ਫੈਕਟਰੀ ਨੂੰ ਘੇਰਾ ਪਾਣੀ ਨਾਲ ਘੇਰਾਬੰਦੀ ਕਰ ਦਿੱਤੀ ਗਈ ਹੈ। ਗੱਲ ਕਰੀਏ ਜਲੰਧਰ ਪੁਲਿਸ ਪ੍ਰਸ਼ਾਸਨ ਦੇ ਸੀਨੀਅਰ ਅਫਸਰ ਵੀ ਇੱਥੇ ਪਹੁੰਚ ਚੁੱਕੇ ਨੇ। ਘੱਟੋ ਘੱਟ ਜਿਹੜੇ ਦਸ ਥਾਣਿਆਂ ਦੀ ਕਿਹੜੀ ਪੁਲਿਸ ਹੈ ਇੱਥੇ ਪਹੁੰਚੀ ਹੋਈ ਹੈ। ਦੱਸਿਆ ਜਾ ਰਿਹਾ ਫਾਇਰ ਅਫਸਰ ਦੇ ਕਿਹੜਾ ਇੱਕ ਮੁਲਾਜ਼ਮ ਵੀ ਇਹ ਜ਼ਖਮੀ ਹੋਇਆ, ਜਿਸ ਦੇ ਵਿੱਚ ਦੱਸਿਆ ਜਾ ਰਿਹਾ, ਜਿਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਮੌਕੇ ਤੇ ਫਾਇਰ ਦੀਆਂ ਟੀਮਾਂ ਪਹੁੰਚ ਚੁੱਕੀਆਂ, ਫੈਕਟਰੀ ਦੇ ਮਾਲਕ ਵੀ ਇੱਥੇ ਮੌਕੇ ਤੇ ਪਹੁੰਚ ਚੁੱਕੇ ਨੇ। ਜਾਨੀ ਨੁਕਸਾਨ ਨਹੀਂ ਹੋਇਆ, ਮਾਲੀ ਨੁਕਸਾਨ ਹੋਇਆ। ਮੌਕੇ ਤੇ ਸਾਡੇ ਨਾਲ ਕੌਂਸਲ ਸਾਹਿਬਾਨ ਇਸ ਸੇਵਾ ਕਿਹੜੇ ਮੌਕੇ ਤੇ ਪਹੁੰਚੇ। ਕੌਂਸਲ ਸਾਹਿਬ, ਕਿੰਨੇ ਵਜੇ ਦੇ ਕਰੀਬ ਤੁਹਾਨੂੰ ਪਤਾ ਲੱਗਦਾ, ਤੁਸੀਂ ਉਸੇ ਟਾਈਮ ਕਿਹੜਾ ਇੱਥੇ ਪਹੁੰਚਦੇ ਹੋ?
ਇਹ ਤਾਂ ਡੇਢ ਤੋਂ ਦੋ ਘੰਟੇ ਹੋ ਗਏ, ਜਿਹੜੀ ਅੱਗ ਜਿਹੜੀ ਕੰਟਰੋਲ ਨਹੀਂ ਹੋ ਰਹੀ ਹੈਗੀ। ਤੇ ਕਾਫੀ ਵਾਰਡ ਨੰਬਰ ਚੁਹੱਤਰ ਤੋਂ ਕਾਫੀ ਇੱਥੇ ਲੋਕ ਦੇਖਣ ਆਏ ਆ। ਬੜੀ ਦੁੱਖ ਦੀ ਘੜੀ ਆ, ਕਿਉਂ ਪਾਣੀ ਦੀਆਂ ਫਾਇਰ ਦੀਆਂ ਮਸ਼ੀਨਾਂ ਵੀ ਜਿੱਥੋਂ ਜਿੱਥੋਂ ਲੁਧਿਆਣੇ ਤੋਂ, ਸੌਰੀ ਫਿਲੌਰ ਤੋਂ, ਫਗਵਾੜੇ ਤੋਂ, ਆਦਮਪੁਰ ਤੋਂ ਵੀ ਆ ਚੁੱਕੀਆਂ। ਪੰਦਰਾਂ ਵੀਹ ਗੱਡੀਆਂ ਪਾਣੀ ਦੀਆਂ ਇਸ ਟਾਈਮ ਇੱਥੇ ਖੜੀਆਂ ਨੇ। ਪ੍ਰਸ਼ਾਸਨ ਦਾ ਪੂਰਾ ਸਹਿਯੋਗ ਹੈ, ਲੇਕਿਨ ਅੱਗ ਜਿਹੜੀ ਉਹ ਕਾਬੂ ਨਹੀਂ ਪਾ ਰਹੀ। ਤੇ ਜਾਨੀ ਨੁਕਸਾਨ ਫੈਕਟਰੀ ਇੱਕ ਟ੍ਰੇਡ ਜਿਹੜੀ ਫੈਕਟਰੀ ਦਾ ਬਹੁਤ ਵੱਡਾ ਨੁਕਸਾਨ ਜਿਹੜਾ ਹੋ ਗਿਆ।
ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ? ਆਸੇ ਪਾਸੇ ਕੋਈ ਘਰ ਵੀ ਹੈਗੇ ਜਾਂ ਇਕੱਲੀ ਫੈਕਟਰੀ ਹੀ ਹੈ?
ਤੇ ਨਹੀਂ, ਘਰ ਤਾਂ ਇੱਥੇ ਬਹੁਤ ਘੱਟ, ਜ਼ਿਆਦਾ ਫੈਕਟਰੀਆਂ ਹੀ ਆ, ਜਿਹੜਾ ਇੰਡਸਟਰੀ ਏਰੀਆ ਕਹਿ ਸਕਦੇ ਹਾਂ।
ਤੇ ਦੇਖਿਆ ਅਸੀਂ ਗੱਲਬਾਤ ਕੀਤੀ ਗਿਆ। ਇੱਕ ਵਾਰ ਮੈਂ ਫਿਰ ਦਿਖਾ ਦੇਵਾਂ, ਕੈਮਰਾਮੈਨ ਨੂੰ ਕਹਾਂਗਾ ਦਿਖਾਇਆ ਜਾਵੇ ਉਸ ਟਾਇਰਾਂ ਦੀ ਫੈਕਟਰੀ ਦੇ ਵਿੱਚ ਕਿਹੜੀ ਅੱਗ ਲੱਗੀ ਹੋਈ ਹੈ। ਪਿਛਲੇ ਦੋ ਤੋਂ ਤਿੰਨ ਘੰਟੇ ਹੋ ਗਏ ਨੇ ਅੱਗ ਨੂੰ ਕਿਹੜੇ ਫਾਇਰ ਗੇਟਾਂ ਵੱਲੋਂ ਕਿਹੜੇ ਕਾਬੂ ਪਾਇਆ ਜਾ ਰਿਹਾ। ਚਾਰੋਂ ਪਾਸੇ ਕਿਹੜੇ ਫਾਇਰ ਦੀਆਂ ਟੀਮਾਂ ਕਿਹੜੀਆਂ ਲੱਗੀਆਂ ਹੋਈਆਂ, ਜਿਸ ਦੇ ਵਿੱਚ ਮੌਕੇ ਤੇ ਸੀਨੀਅਰ ਅਫਸਰ ਵੀ ਇੱਥੇ ਪਹੁੰਚ ਚੁੱਕੇ ਹੋਏ ਨੇ। ਇਸ ਫੈਕਟਰੀ ਦੇ ਕਿਹੜੇ ਮਾਲਕ ਆ ਉਹ ਵੀ ਪਹੁੰਚੇ ਹੋਏ ਨੇ। ਕਿਹੜਾ ਹਾਲੇ ਵੀ ਦੱਸਿਆ ਜਾ ਰਿਹਾ ਚਾਰ ਤੋਂ ਪੰਜ ਘੰਟੇ ਕਿਹੜੇ ਲੱਗ ਸਕਦੇ ਨੇ ਅੱਗ ਨੂੰ ਕਾਬੂ ਪਾਇਆ ਜਾ ਰਿਹਾ। ਜਲੰਧਰ ਦੇ ਆਸੇ-ਪਾਸੇ ਦੇ ਸਬ ਸਟੇਸ਼ਨਾਂ ਤੋਂ ਵੀ ਕਿਹੜੀਆਂ ਗੱਡੀਆਂ ਮੰਗਵਾ ਲਿੱਤੀਆਂ ਗਈਆਂ। ਫਾਇਰ ਤੇ ਮੌਕੇ ਤੇ ਟੀਮਾਂ ਪਹੁੰਚ ਚੁੱਕੀਆਂ ਹੋਈਆਂ। ਪੁਲਿਸ ਪ੍ਰਸ਼ਾਸਨ ਵੀ ਇੱਥੇ ਮੌਕੇ ਤੇ ਪਹੁੰਚਿਆ ਹੋਇਆ, ਜਿਸ ਦੇ ਵਿੱਚ D C P Naresh Dogra, A C P, A D C P ਇੱਕ, A D C P crime, ਸਾਰੀਆਂ ਟੀਮਾਂ ਕਿਹੜੀਆਂ ਇੱਥੇ ਪਹੁੰਚੀਆਂ ਹੋਈਆਂ। ਦੱਸਿਆ ਜਾ ਰਿਹਾ ਕਿ ਅੱਗ ਨੂੰ ਕਾਬੂ ਪਾਇਆ ਜਾ ਰਿਹਾ। ਮੌਕੇ ਤੇ ਫਾਇਰ ਦੇ ਪੁਲਿਸ ਅਫਸਰ ਇੱਥੇ ਪਹੁੰਚੇ ਹੋਏ ਨੇ। ਐਸਪੀ ਸਾਹਿਬ ਸਾਡੇ ਨਾਲ, ਏਡੀਸੀਪੀ ਸਾਹਿਬ ਹੈ। ਏਡੀਸੀਪੀ ਸਾਹਿਬ, ਤੁਸੀਂ ਪੂਰਾ ਜਾਇਜ਼ਾ ਲੈ ਕੇ ਆਏ ਹੋ ਪਿੱਛੋਂ ਵੀ, ਕਿੱਦਾਂ ਦਾ ਹੁਣ ਮਾਹੌਲ ਹੈ?
ਬਸ ਠੀਕ ਆ, ਕਾਫੀ ਪੀਸਫੁਲ ਆ, ਮਤਲਬ ਕਿ ਫਾਇਰ ਬ੍ਰਿਗੇਡ ਬੱਸਾਂ ਲੱਗ- ਅ, ਆਈਆਂ ਹੋਈਆਂ, ਅੱਗ ਬੁਝਾ ਰਹੇ ਨੇ, ਥੋੜੇ ਤੱਕ ਦਾ ਪੀਸਫੁਲ ਹੋ ਜਾਣਾ।
ਕਿੱਦਾਂ ਅੱਗ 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 ਕਿੱਦਾਂ ਪਿੱਛੇ ਵੀ ਤੁਸੀਂ ਦੇਖ ਕੇ ਆਏ ਹੋ, ਹੁਣ ਅੱਗ ਦਾ ਕਿੱਦਾਂ ਯਾਰ ਅੱਗੇ ਵੱਧਦੀ ਪਈ ਹੈ ਜਾਂ ਕਾਬੂ ਪਾਇਆ ਗਿਆ?
ਨਹੀਂ, ਕਾਬੂ ਆ ਅੱਗ ਬਿਲਕੁਲ ਸੈਂਟਰ ਦੇ ਵਿੱਚ ਜਿਹੜੀ ਅੱਗ ਚੱਲ ਰਹੀ, ਉਹਨੂੰ ਥੋੜਾ ਅੱਗ ਬੁਝਣ ਤੋਂ ਥੋੜਾ ਟਾਈਮ ਲੱਗ ਰਿਹਾ। ਬਾਕੀ ਫਾਇਰ ਬ੍ਰਿਗੇਡ ਦੀਆਂ ਜਿਹੜੀਆਂ ਬੱਸਾਂ ਕਾਫੀ ਉਹਨਾਂ ਕੋਲ ਅ, ਪਾਣੀ ਵਾਲੀਆਂ ਕਾਫੀ ਬੱਸਾਂ ਜਿਹੜੀਆਂ ਆ ਗਈਆਂ, ਉਹ ਮੇ ਵੀ ਥੋੜੇ ਦੇਰ ਤੱਕ ਬਿਲਕੁਲ ਅੱਗ ਜਿਹੜੀ ਬੁਝ ਜਾਣੀ ਹੈ।
ਕਿੱਦਾਂ ਅੱਗ ਨੂੰ ਅੱਗੇ ਵੱਧਦੀ ਪਈ ਹੈਗੀ ਹੈ, ਫਾਇਰ ਅਫਸਰ ਦੇ ਚਾਰੋਂ ਪਾਸੇ ਲੱਗੇ, ਤੁਹਾਡੀਆਂ ਟੀਮਾਂ ਵੀ ਕਿਹੜੀਆਂ ਨਾਲ ਲੱਗੀਆਂ, ਕਿਹੜੇ ਆਸੇ-ਪਾਸੇ ਦੀਆਂ ਫੈਕਟਰੀਆਂ ਜਾਂ ਘਰ ਉਹ ਖਾਲੀ ਕਰਵਾ ਦਿੱਤੇ ਗਏ?
ਨਹੀਂ, ਬਿਲਕੁਲ ਜੀ, ਅਸੀਂ ਅਹ, ਜਿਹੜੇ ਲਾਗੇ ਘਰ ਆ, ਉਹਨਾਂ ਦੇ ਲਾਗੇ ਲਾਗੇ ਅਸੀਂ ਜਿਹੜੇ ਆਪਣੇ ਮੁਲਾਜ਼ਮ ਚੱਲ ਗਏ। ਜਿਸ ਕਿਸੇ ਦੇ ਘਰੇ ਸਿਲੰਡਰ ਵਗੈਰਾ ਹੈਗੇ ਆ, ਉਹਨੂੰ ਸਿਲੰਡਰ ਫਿਰ ਵੀ ਅਸੀਂ ਵਾਰਨਿੰਗ ਦੇ, ਸਿਲੰਡਰ ਚੁੱਕ ਕੇ ਕਿਸੇ ਦੂਰ ਜਗ੍ਹਾ ਤੇ ਲੈ ਜਾਣ ਜਾਂ ਕਿਸੇ ਹੋਰ ਦੇ ਘਰੇ ਰਹਿਣ, ਲਾਗੇ ਜਿਹਦੀ ਅੱਗ ਲੱਗੀ ਉਹਦੇ ਕੋਈ ਸਿਲੰਡਰ ਨਾ ਹੋਵੇ। ਬਾਕੀ ਸਾਡੇ ਜਿਹੜੇ ਮੁਲਾਜ਼ਮ ਆ ਚਾਰੇ ਪਾਸੇ ਅ, ਲੱਗੇ ਹੋਏ ਆ ਤੇ ਬਾਕੀ ਕੰਮ ਹੈ ਅੱਗ ਕੰਟਰੋਲ 'ਚ ਆ, ਕੋਈ ਥੋੜੀ ਦੇਰ ਤੱਕ ਜਿਹੜਾ ਅੱਗ ਬਿਲਕੁਲ ਅ, ਬੁਝ ਜਾਏਗੀ।
ਹਾਲੇ ਲੱਗ ਸਕਦਾ ਚਾਰ ਤੋਂ ਪੰਜ ਘੰਟੇ ਲੱਗ ਸਕਦੇ ਨੇ?
ਨਹੀਂ ਨਹੀਂ, ਇੰਨਾ ਕੋਈ ਨਹੀਂ, ਮੇਬੀ ਹੁਣ ਫਲੋ ਕਾਫੀ ਘੱਟ ਹੋ ਗਿਆ, ਮੇਬੀ ਥੋੜਾ ਟਾਈਮ ਲੱਗੇਗਾ, ਬਟ ਅੱਗ ਜਿਹੜੀ ਆ ਕੰਟਰੋਲ 'ਚ, ਇਦਾਂ ਕੋਈ ਪੈਨਿਕ ਹੋਣ ਦੀ ਜਿਹੜੀ ਲੋੜ ਨਹੀਂ ਹੈ ਪਬਲਿਕ ਨੂੰ। ਬਸ ਮੇਰੀ ਇਹੀ ਸਾਰਿਆਂ ਨੂੰ ਅਪੀਲ ਹੈ ਜੀ।
ਇਹ ਸਰ, ਤੁਹਾਡਾ ਘਰ ਹੈਗਾ ਇੱਥੇ ਆਸੇ-ਪਾਸੇ, ਕਿੰਨਾ ਕਿੰਨੇ ਸਮੇਂ ਤੇ ਲੱਗਦੀ, ਕਦੋਂ ਤੁਸੀਂ ਘਰ ਦੇ ਬਾਹਰ ਤੁਸੀਂ ਦੇਖ?
ਇਹਨੂੰ ਦੋ ਢਾਈ ਘੰਟੇ ਹੋਏ ਜੀ ਅੱਗ ਲੱਗੀ ਨੂੰ।
ਅੱਛਾ ਜੀ।
ਬੜੀ ਮੁਸ਼ੱਕਤ ਕਰਕੇ ਥੋੜਾ ਕੰਟਰੋਲ ਹੋਇਆ ਹੁਣ।
ਹਾਂ, ਤੁਹਾਡਾ ਘਰ ਵੀ ਇੱਥੇ?
ਤੇ ਤੇ ਘਰ ਵੀ ਨਾਲ ਹੀ ਹੈ ਜੀ ਸਾਡਾ, ਬਿਲਕੁਲ ਨਾਲ ਘਰ ਆ।
ਅੱਛਾ ਜੀ।
ਫੈਕਟਰੀ ਵੀ ਨਾਲ ਹੀ ਆ, ਘਰ ਵੀ ਨਾਲ ਹੀ ਆ ਜੀ।
ਅੱਛਾ।
ਦੂਜੀ ਫੈਕਟਰੀ 'ਚ ਅੱਗ ਲੱਗ ਚੁੱਕੀ, ਮਹੀਂ ਬੁਝਾਈ ਉਹ।
ਅੱਛਾ, ਦੂਜੀ ਫੈਕਟਰੀ 'ਚ ਅੱਗ ਲੱਗੀ ਸੀ?
ਹਾਂਜੀ, ਆ ਲੱਗੀ ਸੀ, ਉਹ ਮਹੀਂ ਬੁਝਾਈ ਉਹਦੇ ਜਾ ਕੇ।
ਅੱਛਾ।
ਤੇ ਹੁਣ ਥੋੜੀ ਕੰਟਰੋਲ ਹੋਣ ਲੱਗੀ ਹੈ।
ਨਹੀਂ, ਕਿਹੜੇ ਤੁਹਾਡੇ ਘਰ ਦੇ ਸੀ, ਉਹਨਾਂ ਨੂੰ ਘਰ- ਬਾਹਰ ਸੇਫ ਸਾਈਡ ਤੇ?
ਆ ਹਾਂ, ਥੋੜਾ ਸੇਵ ਕੀਤਾ ਉਹਨਾਂ ਨੂੰ ਘਰੋਂ।
ਅੱਛਾ ਜੀ।
ਹਾਂਜੀ ਹਾਂਜੀ।
ਕਿੱਦਾਂ ਅੱਗ ਦੇ ਨਾਲ ਸਵੇਦੇ ਲੱਗੇ ਹੋਏ ਨੇ, ਸਵੇਦਿਆਂ ਨੂੰ ਵੀ ਅੱਗ ਲੱਗਣ ਦਾ ਕਾਰਨ ਦੂਸਰੀ ਫੈਕਟਰੀਆਂ 'ਚ ਵੀ ਅੱਗ ਲੱਗ ਸਕਦੀ?
ਅਹ ਲੱਗ ਸਕਦੀ ਲੱਗੀ, ਮੈਂ ਕਹਿੰਦਾ ਨਾਲ ਦੀ ਫੈਕਟਰੀ 'ਚ ਅੱਗ ਲੱਗੀ ਆ।
ਅੱਛਾ।
ਉਹ ਮਹੀਂ ਬੁਝਾਈ ਦੁਬਾਰਾ ਜਾ ਕੇ।
ਕਾਹਦੀ ਫੈਕਟਰੀ ਸੀ?
ਉਹ ਟੋਕਿਆਂ ਦੀ ਫੈਕਟਰੀ ਸੀ, ਕਈਆਂ ਦੇ ਟੋਕਿਆਂ ਦੀ।
ਤੁਸੀਂ ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਆ, ਉਹਨਾਂ ਦਾ ਕਹਿਣਾ ਜਦੋਂ ਦ- ਅੱਗ ਇੱਥੇ ਲੱਗਣ ਤੋਂ ਬਾਅਦ ਦੂਜੀ ਫੈਕਟਰੀ 'ਚ ਵੀ ਅੱਗ ਲੱਗਦੀ ਆ ਤੇ ਉਹਨਾਂ ਦੇ ਫੈਕਟਰੀ ਦੇ ਨਾਲ ਹੀ ਘਰ ਆ, ਉਹਨਾਂ ਵੱਲੋਂ ਕਿਹੜੀ ਅੱਗ ਬੁਝਾਈ ਗਈ ਹੈਗੀ ਆ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।